ਲਓ ਜੀ, ਅੱਜ ਪੰਜਾ ਕੰਪੀਟੀਸ਼ਨ ਹੋਣ ਲੱਗਾ ਜੇ, ਰੈਸਲਿੰਗ ਹੋਣ ਲੱਗੀ ਐ ਬੇਬੇ।
ਆ ਤੈਨੂੰ ਦੱਸੂ ਪਤਾ।
ਲੈ ਅੱਜ ਲੱਗੂ ਪਤਾ ਕੌਣ ਜਿੱਤਦਾ ਤੇ ਕੌਣ ਹਾਰਦਾ, ਬੀਬੀ ਭੱਜਣੋਂ ਕਿ ਬੇਬੇ ਜਿੱਤ।
ਕੌਣ ਜਿੱਤਦਾ ਕੌਣ ਹਾਰਦਾ।
ਗ੍ਰੇਟ ਖਲੀਆਂ ਨੂੰ ਤੁਰਦੀ।
ਤਾਂ ਫਿਕਨ ਗੱਡ ਨੇ ਪਟਿਆਰਾ ਕੀਤਾ ਫਿਕਨ ਮੈਂ ਜਿਹੜੇ ਜ਼ੋਰ ਜ਼ਿਆਦਾ ਹੁੰਦਾ ਮੈਂ ਜਿੱਤੂ।
ਇੱਕ ਮਿੰਟ ਰੁਕ।
ਮੈਨੂੰ ਕਹਿੰਨੀ ਮਦਰੀ ਆ, ਤੂੰ ਲੰਮੀ ਆ ਤੇ।
ਵਾਹ ਜੀ ਵਾਹ, ਬੀਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ
ਬੇਬੇ,
ਹਾਂ,
ਸ੍ਰੀ ਅਕਾਲ। ਵੈਰੀ ਗੁੱਡ, ਵੈਰੀ ਗੁੱਡ।
ਅੱਗੇ ਬੀਬੀ ਕੀ ਕਹੀ ਜਾਂਦੀ ਸੀ ਹੁਣੇ?
ਬੀਬੀ ਕਹੀ ਜਾਂਦੀ ਸੀ ਤੂੰ ਮਦਰੀ ਆ ਤੇ ਮੈਂ ਲੰਮੀ ਆ ਤੇ ਮੈਂ ਤਾਂ ਹੀ ਤਕੜੀ ਆ।
ਹਾਂ, ਅੱਛਾ, ਬੀਬੀ ਕਹਿੰਦੀ ਮੈਂ ਤਗੜੀ ਆ।
ਹਾਂ, ਕਹਿੰਦੀ ਮੈਂ ਤਾਂ ਤਕੜੀ, ਤੂੰ ਮਦਰ।
ਹਾਂ, ਮੈਂ ਮਧਰੀ ਆ, ਇਹ ਮਧਰੀ ਤਾਂ ਮੈਂ ਢਾਹ ਲੈਂਦੀ ਆ
ਬੀਬੀ ਜੰਮ ਅੱਲੇ।
ਆਪ ਲੈ।
ਮਧਰੀ ਕਰਕੇ।
ਬੇਬੇ, ਅੱਜ ਫਿਰ ਬੀਬੀ ਜਿੰਮ ਜਾਂਦੀ ਆ?
ਤੇ ਜਿੰਮ ਜਾਂਦੀ ਹੋਊ ਤਾਂ ਹੀ ਢਾਊ ਮੈਨੂੰ।
ਤਾਂ ਹੀ ਤਾਂ।
ਹੈ ਬੇਬੇ?
ਇਹ ਕਹਿੰਦੀ ਨਾ ਵੀ ਮੈਂ ਲੰਮੀ ਆ ਤਾਂ ਤੂੰ ਮਧਰੀ ਆ।
ਹਾਂ,
ਮੈਂ ਕਿਹਾ ਮੇਰੇ ਨਾਲ ਹੁਣੇ ਹੱਥ ਕਰਕੇ ਵੇਖ ਲੈ, ਹੱਥ ਲਾ
ਕਿਹੜਾ ਹੱਥ ਕਰਕੇ ਵੇਲਾ?
ਹੱਥ ਕਰੋ।
ਲੜਾ ਕੇ ਵੇਖ ਲੈ ਕੌਣ ਤਕੜਾ ਤੇ ਕੌਣ ਮਧਰਾ।
ਮੈਂ ਤਕੜੀ ਆ ਤੇਰੇ ਨਾਲੋਂ।
ਲੈ ਇੱਧਰ ਚੈਲੰਜ ਹੋ ਗਿਆ ਬੀਬੀ ਭਜਨੋਂ ਤੇ ਬੀਬੀ ਬਲਵੰਤ ਕੌਰ ਜੀ। ਇੱਧਰ ਰੈਸਲਿੰਗ ਕਰਾ ਦਈਏ ਤੁਹਾਡੀ,
ਹਾਂ, ਤੇ ਆਂਹਦੀ ਮੈਂ ਤਕੜੀ ਆ ਤੇ ਫਿਰ ਘਰੇ ਆਣ ਕੇ ਢਾਉਣ ਲੱਗ ਪਈ ਮੈਨੂੰ ਤਾਂ ਇਹ।
ਕੁਸ਼ਤੀ ਕਰਾ ਦਈਏ ਫਿਰ। ਲੈ ਹੈ ਬੀਬੀ,
ਹਾਂ ਹਾਂ, ਤੇ ਫਿਰ ਢਾਉਣਾ ਹੀ ਆ, ਮੈਂ ਲੰਮੀ ਆ, ਇਹ ਰੋਬ ਜਗਾਉਂਦੀ ਆ ਮੇਰੇ ਤੇ।
ਐ ਰੂਪ ਦਿਖਾਉਂਦੀ ਬੇਬੇ।
ਹਾਂ, ਮੇਰੇ ਤੇ ਰੋਬ।
ਬੇਬੇ ਤੁਰਦੀ ਕਹਿੰਦੇ ਆਗੂ ਆ।
ਬੇਬੇ ਵਾਕਿਆ ਬੀਬੀ ਸਾਡੀ ਗ੍ਰੇਟ ਗ੍ਰੇਟ ਖਲੀਆਂ ਨੂੰ ਤੁਰਦੀ। ਵੇ ਵੇਖ ਲਾ ਬੀਬੀ, ਬੇਬੇ ਰੀਸਾਂ ਲਾਉਂ।
ਹਾਂ, ਮੇਰੇ ਸਾਂਗਾ ਲਾਉਂਦੀ ਆ।
ਹਾਂ ਲੈ ਤੁਹਾਡਾ ਫਿਰ ਅੱਜ ਮੁਕਾਬਲਾ ਕਰਾ ਦਈਏ।
ਇਹ ਮੇਰੀ ਨੂੰਹ ਲਾਉਂਗੀ। ਕਰਾ ਦਿਓ ਫਿਰ, ਕਰਾਉਣਾ ਚਾਹੀਦਾ ਹੀ ਆ,
ਲੜਾ ਦਿਓ ਫਿਰ,
ਕਿਹੜਾ ਮੁਕਾਬਲਾ ਕਰਾਈਏ?
ਜਿਹੜਾ ਮਰਜ਼ੀ ਹੱਥ ਲੜਾਓ।
ਅੱਛਾ, ਪੰਜਾ ਲੜਾ ਦਈਏ ਬੀਬੀ ਤੁਹਾਡਾ ਅੱਜ।
ਲੜਾ ਦਿਓ, ਲੜਾ ਦਿਓ ਭਾਈ, ਲੜਾ ਦਿਓ।
ਜੇਠ ਨ ਕੀਤਾ, ਦਿਓਰ ਨ ਕੀਤਾ, ਫਿਕਨ ਗੱਡ ਨੇ ਪਟਿਆਰਾ ਕੀਤਾ, ਫਿਕਨ ਗੱਡ ਨੇ ਪਟਿਆਰਾ ਕੀਤਾ, ਫਿਕਨ ਗੱਡ ਨੇ ਪਟਿਆਰਾ ਕੀਤਾ।
ਐ।
ਕੀ ਰੌਲਾ ਜਿਹਾ ਪਾਇਆ?
ਜ਼ੋਰ ਜੇਠ ਨਾ ਕੀਤਾ ਫਿਰ।
ਅਸੀਂ ਰੌਲਾ ਪਾਇਆ, ਮੈਨੂੰ ਘਰੇ ਲੜਨਾ ਹੀ ਮੇਰੇ ਨਾਲ।
ਕਿਉਂ?
ਆਂਹਦੀ ਮੈਂ ਲੰਮੀ ਆ।
ਮੈਂ ਲੰਮੀ, ਮੈਂ ਤਕੜੀ ਆ ਇਹਦੇ ਨਾਲੋਂ।
ਹਾਂ, ਤੇ
ਅੱਜ
ਹਾਂ, ਇਹ ਮੈਂ
ਆਂਹਦੀ ਤੂੰ ਮਧਰੀ, ਮੈਂ ਤੈਨੂੰ ਢਾਹ ਲੈਣਾ ਅੱਜ।
ਤੇ ਫਿਰ ਇਹਨਾਂ ਦਾ ਜ਼ੋਰ ਵੇਖ ਲਓ ਵੀ ਕਿਹੜਾ ਤਕੜਾ ਤੇ ਕਿਹੜਾ।
ਅੱਜ ਰੈਸਲਿੰਗ ਹੋਣੀ ਆ, ਅੱਜ ਰੈਸਲਿੰਗ ਹੋਣੀ, ਪੰਜੇ ਲੜਾਉਣੇ ਆ ਅੱਜ ਆਪਾਂ, ਠੀਕ ਆ ਬੇਬੇ?
ਹਾਂ
ਚੰਗਾ,
ਕੁੰਡੀਆਂ ਦੇ ਸਿੰਗ ਫਸ ਗਏ ਨੇ, ਹੁਣ ਨਿਕਲੂ ਬਲੇਵੇਂ ਖਾ।
ਲੈ ਵੇਖਾ,
ਟੇਬਲ ਲੈ ਕੇ ਆਵਾਂ ਮੈਂ, ਰੱਖੀਏ ਫਿਰ।
ਰੱਖ ਰੱਖ ਰੱਖ।
ਬੇਬੀ ਤਿਆਰ ਹੋ ਪੰਜਾ ਲੜਾਉਣ ਲਈ?
ਹਾਂ ਹਾਂ, ਤਿਆਰ ਆ, ਤਿਆਰ।
ਬੇਬੇ ਤਿਆਰ ਹੋ?
ਹਾਂ, ਤਿਆਰ ਆ।
ਕੌਣ ਜਿੱਤੂਗਾ?
ਮੈਂ ਜਿੱਤੂਗੀ,
ਮੈਂ ਜਿੱਤੂ,
ਹੈ
ਮੈਂ ਜਿੱਤੂਗੀ।
ਮੈਂ ਜਿੱਤੂ, ਮੈਂ ਲੰਮੀ ਤੇਰੇ ਨਾਲੋਂ।
ਮੈਂ ਤੇਰੇ ਤੇ ਜ਼ੋਰ ਜ਼ਿਆਦਾ ਹੁੰਦਾ ਮੈਂ ਜਿੱਤੂ।
ਤੁਸੀਂ ਪਹਿਲਾਂ ਹੀ ਨਾ ਲੜ ਪਿਓ, ਆਏ ਰੱਬਾ। ਲਓ ਜੀ, ਰੈਸਲਿੰਗ ਟੇਬਲ ਲੈ ਆਂਦਾ ਡੈਡੀ ਜੀ। ਅੱਜ ਬੀਬੀ ਕਹਿੰਦੀ ਮੈਂ ਤਗੜੀ, ਬੇਬੇ ਕਹਿੰਦੀ ਮੈਂ ਤਗੜੀ। ਮੈਂ ਕਿਉਂ ਨਾ ਅੱਜ ਦੋਵਾਂ ਦਾ
ਉਹ ਆਂਹਦੇ ਹੁੰਦੇ ਨਾ, ਤੇਰੀ ਦਿੱਲੀ ਮੇਰਾ ਆਗਰਾ, ਆਹਮੋ ਸਾਹਮਣੇ ਅੱਜ ਹੋਊਗਾ ਮੁਕਾਬਲਾ ਆਹਮੋ ਸਾਹਮਣੇ।
ਆਮੋ ਸਾਹਮਣੇ। ਲਓ ਜੀ, ਇੱਕ ਬੰਨੇ ਬੀਬੀ ਭਜਨੋ ਜੀ, ਇੱਕ ਬੰਨੇ ਬੀਬੀ ਬਲਵੰਤ ਕੌਰ। ਬੀਬੀ ਬੜੀ ਕਾਹਲੀ ਰੁਕ ਜਾ। ਲੜਾ ਜੀ, ਆਪਾਂ ਰੈਫਰੀ ਆ, ਠੀਕ ਹੈ ਜੀ।
ਤੁਸੀਂ ਰੈਫਰੀ ਛਡਾਉਣ ਵਾਲੇ ਆ ਨਾ, ਛਡਾਓਗੇ?
ਹਾਂ ਫਿਰ
ਕੀ ਕੀ ਕਰੋਗੇ?
ਉਹ ਲੜਨਾ ਨਹੀਂ, ਸਿਰਫ ਪੰਜਾ ਹੀ ਲੜਾ
ਪੰਜਾ ਜ਼ੋਰ
ਜ਼ੋਰ ਵੇਖਣਾ।
ਜੋ।
ਇਹ ਤਾਂ ਮੈਂ ਢਾਈ ਲਵਾਂਗੀ ਮੈਂ।
ਰੂਲ ਸਮਝਾ ਦਿਓ ਪਹਿਲਾਂ।
ਬੇਬੇ, ਇੱਥੋਂ ਤੱਕ ਥੱਲੇ ਹੱਥ ਲਾਉਣਾ ਵਾ, ਪੂਰਾ ਜ਼ੋਰ ਲਾਉਣਾ ਹੈ।
ਇਹਦਾ ਥੱਲੇ ਹੱਥ ਲੱਗ ਗਿਆ।
ਅੱਛਾ,
ਚੱਲ
ਇਹ ਤਾਂ ਮੈਨੂੰ ਖਿੱਚ ਕੇ ਲੈ ਜੂਗੀ।
ਲੈ ਚਲੋ, ਸਭ ਤੋਂ ਪਹਿਲਾਂ ਲਓ ਜੀ ਸ਼ੁਰੂ ਕਰਾਂਗੇ,
ਮੇਜ਼ ਉਰੇ ਕਰਦੇ, ਮੰਜਾ ਜ਼ਿਆਦਾ ਆ ਕਰ।
ਤਿੰਨ ਰਾਉਂਡ ਹੋਣਗੇ।
ਸ਼ੁਰੂ ਕਰ। ਹਾਂ, ਤਿੰਨ ਰਾਉਂਡ ਵੀ, ਤਿੰਨ ਵਾਰੀ ਲੜਾਉਣਾ। ਤਿੰਨਾਂ 'ਚ ਜਿਹੜਾ ਦੋ ਵਾਰੀ ਜਿੱਤ ਗਿਆ ਉਹ ਵਿਜੇਤਾ ਹੋਊਗਾ, ਠੀਕ ਆ?
ਕੋਈ ਰੱਖੋ ਵੀ ਕੋਈ ਜਿੱਤਣ ਵਾਲਾ ਕਿ ਐਵੇਂ ਹੀ
ਲੈ ਉਹ ਬਾਅਦ ਚ ਸੋਚਾਂਗੇ,
ਐਵੇਂ ਭੁੱਲੀ ਜਾ ਕੇ।
ਹਾਂ, ਇਹਨੂੰ ਸੋਟ ਵਾਲੀ ਹੈ ਨਾ।
ਉਹ ਬਾਅਦ ਚ ਸੋਚਾਂਗੇ, ਠੀਕ ਆ?
ਚੰਗਾ।
ਬੇਬੇ, ਜਿੱਤਣਾ ਹਾਰਨਾ ਨਹੀਂ, ਬੇਇੱਜ਼ਤੀ ਨਾ ਕਰਾ ਦੀ,
ਮੈਨੇ ਬੇਇੱਜ਼ਤੀ ਕਾਹਦੀ ਕਰਾਉਣੀ ਹੈ?
ਤੇ ਤੁਸੀਂ ਵੀ ਜਿੱਤਣਾ ਹੀ ਜਿੱਤਣਾ, ਆਪਾਂ ਵੀ,
ਜਿੱਤਣਾ ਫਿਰ।
ਹਾਂ, ਵੇਖੋ
ਚਲੋ
ਆਪਾਂ ਹਾਰਨਾ ਨਹੀਂ।
ਫਿਰ।
ਲਓ ਜੀ, ਅੱਜ ਪੰਜਾ ਕੰਪੀਟੀਸ਼ਨ ਹੋਣ ਲੱਗਾ ਜੇ, ਰੈਸਲਿੰਗ ਹੋਣ ਲੱਗੀ ਐ ਬੇਬੇ।
ਆ ਤਾਂ ਦੱਸੋ ਪਤਾ
ਲੈ ਅੱਜ ਲੱਗੂ ਪਤਾ ਕੌਣ ਜਿੱਤਦਾ ਤੇ ਕੌਣ
ਹਾਂ, ਦੱਸ ਫਿਰ।
ਕੌਣ ਜਿੱਤਦਾ ਕੌਣ ਹਾਰਦਾ।
ਹਾਰਦਾ, ਬੀਬੀ ਭੱਜਣੋਂ ਕਿ ਬੇਬੇ ਜਿੱਤਦੀ ਹੈ।
ਕਰਦੀ ਆ, ਚਲੋ।
ਚਲੋ, ਇੱਕ ਮਿੰਟ ਰੁਕ।
ਖਿੱਚਣਾ ਨਹੀਂ ਆ, ਆਏ ਕਹਿਣਾ ਕਿ ਬਸ
ਓਏ ਆਪ ਚਲੋ ਜੀ, ਹੁਣ ਆਪਾਂ ਮੁਕਾਬਲਾ ਸ਼ੁਰੂ ਕਰਾ ਦਈਏ।
ਮੈਂ ਤਾਂ
ਬੇਬੇ, ਰੱਖ ਕੂਹਣੀ ਇੱਥੇ।
ਹਾਂ, ਮੈਂ ਤਾਂ ਕੂਹਣੀ ਰੜਕੀ ਜਾਂਦੀ ਮੇਜ਼ ਤੇ।
ਓਏ ਆਈ ਨਹੀਂ ਰੱਖਣੀ, ਚਲੋ ਬਾਂਹ ਏ, ਇੱਕ ਮਿੰਟ।
ਲੜਕੀ ਲੈ।
ਸਾਈਡ ਨੂੰ ਲਾਉਣੀ ਆਏ ਨਾ ਪਾਸੇ ਨੂੰ।
ਹਾਂ, ਮੇਰੇ।
ਬੀਬੀ ਤੂੰ ਇੱਧਰ ਨੂੰ ਜ਼ੋਰ ਲਾਉਣਾ, ਬੇਬੇ ਤੂੰ ਇੱਧਰ ਨੂੰ ਜ਼ੋਰ ਲਾਉਣਾ।
ਅੱਛਾ, ਤੇ ਮੈਂ ਇੱਧਰ ਨੂੰ।
ਹਾਂ, ਕੂਹਣੀ ਨਹੀਂ ਚੱਕਣੀ,
ਅੱਛਾ, ਕੂਹਣੀ
ਜੇ
ਅੱਛਾ, ਉਹ ਨਹੀਂ।
ਇੱਥੇ ਹੀ ਰੱਖਣੀ ਆ।
ਇੱਧਰ ਲਾਤਾ ਆਂਟੀ, ਆਪਾਂ ਜਿੱਤਾਂਗੇ
ਕੂਹਣੀ।
ਮੇਰੇ ਤਾਂ
ਓਏ
ਜਿੱਤਾਂਗੇ।
ਲੜਕੀ ਜਾਂਦੀ ਤੇ ਮੈਂ ਕੋਲ।
ਆੜਾ ਹੀ ਖੱਟ
ਗੱਲ ਸੁਣੋ, ਕਹਿੰਦਾ ਗੁੱਟ ਗੁੱਟ ਨਾ ਕੱਢ ਦਿਓ।
ਅੱਜ
ਨਹੀਂ, ਇਹ ਤਾਂ ਕੋਈ ਪਤਾ ਨਹੀਂ ਗਾ।
ਅੱਜ ਖਾਧੀਆਂ ਖੁਰਾਕਾਂ ਦਾ ਪਤਾ ਲੱਗੂਗਾ ਨਾ।
ਸ਼ੁਰੂ ਕਰ ਦਈਏ ਫਿਰ। ਏ 1 2 3।
ਟਨ ਟਨ।
ਜਿੱਤ ਗਏ। ਹੁਣ ਇੱਕ ਹੋਰ ਰਾਊਂਡ ਕਰਾ ਲਓ।
ਵੈਰੀ ਗੁੱਡ, ਪਹਿਲਾ ਰਾਉਂਡ ਬੇਬੇ ਜਿੱਤ ਗਈ ਆ।
ਜਿੱਤ ਗਈ ਮੈਂ, ਕੁੜੀ ਤਾਂ ਚੱਕਰੀ ਨੇ ਆ ਕੇ।
ਬੇਬੇ, ਦੂਸਰਾ ਰਾਉਂਡ ਕਰਾਈਏ ਸ਼ੁਰੂ। ਲਓ ਜੀ, ਪਹਿਲੇ ਮੁਕਾਬਲੇ 'ਚ ਆਪਣੇ ਵਿਜੇਤਾ ਨੇ ਬੀਬਾ ਬਲਵੰਤ ਕੌਰ ਜੀ।
ਹਾਂ।
ਬੇਬੇ, ਇੱਕ ਮਿੰਟ ਰੁਕ ਜਾਓ, ਹਲੇ ਥੋੜਾ ਰੈਸਟ ਕਰੋ। ਬੇਬੇ, ਕਿਵੇਂ ਦਾ ਲੱਗ ਰਿਹਾ ਜਿੱਤ ਕੇ ਪਹਿਲਾ ਰਾਉਂਡ?
ਰੈਡੀ ਕਰੋ।
ਉਹ ਮਨ ਖੁਸ਼ ਹੋ ਗਿਆ। ਇਹ ਕਹਿੰਦੀ ਵੀ ਲੰਮੀ ਆ ਤੇ ਤੂੰ ਮਧਰੀ ਆ।
ਬੇਬੇ ਹਾਂ, ਬੀਬੀ ਮੈਨੂੰ ਲੱਗਦਾ ਹੁਣ ਸਾਰਾ ਗੁੱਸਾ ਕੱਢੂਗੀ ਆਪਦਾ।
ਹਾਂ,
ਹੈਂ ਬੀਬੀ?
ਕਿਉਂ? ਇੱਕ ਤਾਂ ਦਿਲ ਕਰਦਾ ਵੀ ਅਸੀਂ ਜਿੱਤ ਗਏ ਹਨਾ ਬਈ।
ਬੇਬੇ,
ਜੀ ਤਾਂ ਕਰਦਾ ਮੇਰਾ ਵੀ।
ਹਾਂ, ਤੇ ਜ਼ੋਰ ਤਾਂ ਅਗਲਾ ਲਾਉਂਦਾ ਹੀ ਆ।
ਹਾਂ, ਲਾਉਂਦਾ ਹੀ ਆ।
ਜੇ ਬੇਬੇ ਇੱਕ ਵਾਰੀ ਫੇਰ ਜਿੱਤ ਗਈ, ਫੇਰ ਤੁਸੀਂ ਹਾਰ ਜਾਣਾ ਜੇ।
ਤੇ ਫਿਰ ਨਿੱਕੀ ਦਵਾ ਦਵ ਲੈ ਜਾਂਦੀ ਆ। ਮੈਂ ਲੰਮੀ ਲੰਮੀ ਖਿੱਚੀ ਨਹੀਂ ਜਾਂਦੀ, ਮੈਂ ਕਹਿੰਦੀ ਅੱਧ ਚ ਹੀ ਆਊਗੀ।
ਇੱਧਰ ਗ੍ਰੇਟ ਖਲੀ ਤੇ ਰੇਮੇ ਸਟੂਡੀਓ ਕਰਾ ਦਈਏ ਸ਼ੁਰੂ ਫਿਰ ਕਿ ਥੋੜਾ ਚਾਹ ਪਾਣੀ ਪੀਣਾ?
ਕਰਾ ਦੇ। ਨਹੀਂ, ਚਾਹ ਪਾਣੀ ਫੇਰ ਪੀਵਾਂਗੇ, ਜਿੱਤ ਗਈ।
ਚਲੋ, ਉਹ ਤੀਜੇ ਰਾਉਂਡ ਤੇ ਪੀਵਾਂਗੇ।
ਜਿੱਤ ਕੇ ਵੀ।
ਲਓ ਜੀ, ਹੁਣ ਦੁਬਾਰਾ ਸੈਕਿੰਡ ਰਾਉਂਡ ਸ਼ੁਰੂ ਕਰਾਉਣੇ ਆਪਾਂ। ਬੇਬੇ, ਹੁਣ ਜ਼ੋਰ ਪੂਰਾ ਲਾਉਣਾ ਹੈ।
ਠੀਕ ਆ।
ਬੇਬੇ, ਕੁਛ ਕਹਿਣਾ ਤਾਂ ਨਹੀਂ ਚਾਹੁੰਦੇ ਬੀਬੀ ਨੂੰ?
ਕੁਛ ਨਹੀਂ ਚਾਹੁੰਦੇ, ਜੋ ਬਸ ਮੁਕਾਬਲਾ ਕਰਨਾ, ਮੁਕਾਬਲਾ ਤਾਂ ਕਰਨਾ ਹੀ ਆ ਹੋਰ।
ਚਲੋ ਹੁਣ ਦੂਸਰਾ ਰਾਉਂਡ ਹੈ। ਹਾਂ ਬੀਬੀ, ਕਰਾਈਏ ਸ਼ੁਰੂ। ਬੀਬੀ, ਐਤਕੀਂ ਜਿੱਤਣਾ ਹੀ।
ਕਰਨਾ, ਹਾਂ, ਕਰਾਓ। ਹਾਂ, ਚੰਗਾ ਕਰ, ਜਿੱਤੂਗੀ ਮੈਂ ਤਾਂ ਆਂਦੀ ਮੈਂ ਜਿੱਤਣਾ।
ਹਾਂ, ਜਿੱਤਣਾ ਆਂਟੀ, ਪੂਰਾ ਜ਼ੋਰ ਲਾ ਦੇ ਹੁਣ ਤੂੰ।
ਪੂਰਾ ਜ਼ੋਰ ਲਾਉਂਗੀ ਹੁਣ ਮੈਂ।
ਬੇਬੇ ਬੇਬੇ ਬੈਠੀ ਵੇਖੋ ਪੂਰੀ ਪੋਜੀਸ਼ਨ, ਇੱਧਰ ਪੋਜੀਸ਼ਨ।
ਬੇਬੇ ਨੂੰ ਐਂ ਕਰਕੇ ਐਂ ਕਰਦਾ।
ਆਹੋ।
ਮੇਰਾ ਮੰਜਾ ਹੀ ਉਹ ਜਾ ਭਰਾਵਾ।
ਹਾਂ, ਇਹ ਬੰਦੇ ਝੋਲੀ ਆ।
ਲਓ ਜੀ, ਹੁਣ ਬੇਬੀ ਬਾਂਹ ਥੱਲੇ ਰੱਖੋ,
ਮੈਨੂੰ ਐ ਨਹੀਂ ਕਰਨਾ ਹੁੰਦਾ ਕੋਈ।
ਥੱਲੇ ਲਾ ਬਾਂਹ।
ਬਾਂਹ ਥੱਲੇ। ਲਓ ਜੀ, ਹੁਣ ਹੋਣ ਲੱਗਾ ਦੂਸਰਾ ਰਾਉਂਡ ਸ਼ੁਰੂ। ਸ਼ੁਰੂ ਕਰਾਂਗੇ, ਸ਼ੁਰੂ ਕਰ। ਚਲੋ। ਏ ਬੇਬੀ, ਤੂੰ ਬਾਂਹ ਚੱਕ ਲਈ ਆ।
ਬਾਂਹ ਨੀ ਚੱਕਣੀ ਹਲੇ।
ਏ ਏ ਗੁੱਟ ਨਾ ਕਢਾ ਤੁਹਾਡਾ ਕੁੰਡੀਆਂ ਦੇ ਸਿੰਘ ਫਸ ਗਏ।
ਬਰਾਬਰ ਹੋ ਗਿਆ ਮੁਕਾਬਲਾ, ਬਰਾਬਰ ਹੋ ਗਿਆ।
ਹਾਂਜੀ।
ਮੇਰਾ ਮੋਢਾ ਦੁਖਦਾ।
ਮੇਰਾ ਵੀ ਬੜਾ ਦੁਖਿਆ ਜੀ, ਮੇਰੇ ਕੂਹਣੀ ਮੈਂ ਤਾਂ ਚੱਕ ਦੀ ਦੱਬਦਾ ਵਾਏ।
ਨਹੀਂ, ਮੈਂ ਛੱਡਤਾ, ਸਾਹ ਛੱਡਤਾ ਮੇਰੇ ਨਾ।
ਬੇਬੇ ਜੀ ਵੀ ਪੂਰਾ ਜ਼ੋਰ ਆ।
ਮੇਰਾ
ਲਓ ਜੀ, ਮੁਕਾਬਲਾ ਹੁਣ ਬਰਾਬਰ ਹੋ ਚੁੱਕਾ।
ਬੇਬੇ ਐਵੇਂ ਸਮਝਦਾ।
ਇੱਕ ਰਾਉਂਡ ਬੇਬੇ ਜਿੱਤ ਗਈ, ਇੱਕ ਰਾਉਂਡ ਬੀਬੀ ਜਿੱਤ ਗਈ ਆ।
ਤੇ ਕਰੂੰਗਾ ਝੁੰਗਾ।
ਹੁਣ ਲਾਸਟ ਰਾਉਂਡ ਰਹਿ ਗਿਆ, ਵੇਖਦੇ ਹੁਣ ਰੈਸਟ ਕਰੋ। ਲਓ ਜੀ, ਹੁਣ ਮੁਕਾਬਲਾ ਹੋਣ ਲੱਗਾ ਜੀ ਆਮੋ ਸਾਹਮਣੇ। ਕਿਉਂ ਬੇਬੇ?
ਤੇਰੀ ਦਿੱਲੀ ਮੇਰਾ ਆਗਰਾ, ਅੱਜ ਸਾਹਮਣੇ ਹੋਣਾ ਭਜੋ ਨੂੰ ਨੀ ਮੁਕਾਬਲਾ।
ਆਮੋ ਸਾਹਮਣੇ।
ਆਮੋ ਸਾਹਮਣਾ ਹੋਣਾ ਨੀ ਮੁਕਾਬਲਾ ਅੱਜ
ਨੀ ਮੁਕਾਬਲਾ ਆਮੋ
ਆਓ
ਸਾਹਮਣੇ।
ਸਾਹਮਣੇ।
ਦੋਵੇਂ, ਲਓ ਜੀ, ਦੋਵੇਂ ਟੀਮਾਂ ਇੱਕ ਦੂਸਰੇ ਵੱਲ ਅੱਖਾਂ ਕੱਢਦੀਆਂ ਹੋਈਆਂ, ਕਿਉਂਕਿ ਦੋਵੇਂ ਜਾਣੇ ਇੱਕ ਰਾਉਂਡ ਬੇਬੇ ਜਿੱਤ ਗਈ ਆ, ਇੱਕ ਰਾਉਂਡ ਬੀਬੀ ਜਿੱਤ ਗਈ, ਹਨਾ? ਪਹਿਲਾ ਪਹਿਲਾ ਰਾਉਂਡ ਤੇ ਬੇਬੇ ਛੇਤੀ ਜਿੱਤ ਗਈ, ਪਰ ਦੂਜੇ 'ਚ ਆਏ
ਬਹੁਤ ਜ਼ੋਰ ਲੱਗਾ ਨਾ,
ਨਹੀਂ, ਮੇਰਾ
ਬਹੁਤ।
ਬਹੁਤ ਜ਼ੋਰ ਲੱਗਾ।
ਬਹੁਤ ਜ਼ੋਰ ਲੱਗਾ।
ਮੋਢਾ ਦੁਖਣ ਲੱਗ
ਹਾਂ, ਤਾਂ ਹੀ ਆਪਾਂ ਰੈਸਟ ਦਿੱਤੀ ਦੋਵੇਂ ਜਾਣੇ।
ਜ਼ੋਰ ਹੈ ਲਾ ਦੇ ਹੁਣ ਕੀ।
ਬੀਬੀ ਦਾ ਹੱਥ ਹਲੇ ਵੀ ਆਈ ਆ, ਬੀਬੀ ਕਹਿੰਦੀ ਆ।
ਚਾਚੀ ਦੀ ਜ਼ੋਰ ਬਹੁਤ।
ਰੈਸਲਿੰਗ ਵਾਲਿਆਂ ਵਾਂਗੂ ਪੂਰਾ ਉਤਸ਼ਾਹ ਹੈ।
ਆ ਮੇਰੇ
ਬੇਬੀ ਨਾ ਜਦੋਂ ਗਈ, ਬੀਬੀ ਜਾਂਦੀ ਤੇ ਬੀਬੀ ਤੁਹਾਨੂੰ ਗ੍ਰੇਟ ਖਲੀ ਦਾ ਭੁਲੇਖਾ ਪੈ ਜਾਣਾ ਜੀ। ਹੋਰ ਚਾਹ ਪਾਣੀ?
ਬਸ ਕਾਸੇ ਦੀ ਲੋੜ ਨਹੀਂ।
ਚਾਹ ਪਾਣੀ ਬੀਬੀ?
ਜਦੋਂ ਮੈਂ ਜਾਂਦੀ ਸੀ ਨਾ ਕੁੜੀਆਂ ਦੇ ਨਾਲ ਤੀਆਂ 'ਚ, ਜਦੋਂ ਜਵਾਨੀ ਬਾਰੇ, ਜਦੋਂ ਮੈਂ ਪੀਂਘ ਤੇ ਚੜ੍ਹਦੀ ਸੀ ਨਾ, ਤਾਂ ਪੀਂਘ ਦਾ ਹਿਲਾਰਾ ਸਿਖਰ ਜਾਂਦਾ ਹੁੰਦਾ ਸੀ।
ਕਦੋਂ? ਅੱਛਾ। ਆਹੋ ਬੇਬੇ, ਤੂੰ ਨਿੱਕੀ ਸੀ ਨਾ ਤਾਂ ਕਰਕੇ।
ਆਂਟੀ ਤੂੰ ਵੀ ਸੁਣਾ ਦੇ, ਆਂਟੀ ਤੂੰ ਵੀ ਸੁਣਾ ਦੇ ਆਪਦੀ ਕੋਈ ਗੱਲ।
ਆਹੋ, ਉੱਡ ਜਾਂਦਾ ਸੀਗਾ। ਇਹ ਨਿੱਕੀ ਸੀ ਨਾ ਫਿਰ, ਤੇ
ਤੇ ਮੇਰੇ
ਹਾਂ।
ਫਿਰ ਤਾਂ ਨੂੰ ਉੱਡਦੀ ਜਾਂਦੀ।
ਪੈਰ ਦਾ ਮਾਸ ਪੜਦਾ ਰੱਸਾ ਟੁੱਟ ਗਿਆ ਸੀਗਾ।
ਆਂਟੀ ਤੂੰ ਵੀ ਸੁਣਾ ਦੇ ਕੋਈ ਗੱਲ ਫਿਰ। ਤੁਸੀਂ ਵੀ ਜਾਂਦੇ ਸੀ ਤੀਆਂ ਤੇ?
ਮੈਂ ਵੀ ਜਾਂਦੀ ਸੀਗੀ ਤੀਆਂ ਤੇ, ਹਾਂ, ਤੇ ਭੱਲ ਭੱਲ ਕਰਾ ਦਿੰਦੀ ਸੀਗੀ।
ਅੱਛਾ, ਹਾਂ।
ਹਾਂ ਬੇਬੇ, ਦੋਵੇਂ ਪੀਂਘ ਤੇ ਝੂਟੇ ਲੈਂਦੇ।
ਹਾਂ, ਮੈਂ ਵਾਧੂ ਤਾਂ ਪੀਂਘ ਚ ਢੰਗਦੀ ਸੀਗੀ।
ਲਓ ਜੀ, ਲਾਸਟ ਰਾਉਂਡ ਤੋਂ ਪਹਿਲਾਂ ਬੀਬੀ ਕਹਿੰਦੀ ਮੈਂ ਇੱਕ ਬੋਲੀ ਸੁਣਾਉਣੀ ਆ। ਬੀਬੀ ਜੀ, ਕਰਾਂ ਦੀ ਆਉਣ ਦੋ।
ਹਾਂ। ਆਣਾ ਕੁੜੀਏ ਬਹਿ ਜਾ ਪਲੰਘ ਤੇ, ਪੀ ਠੰਡਾ ਜਲ ਪਾਣੀ, ਨੀ ਬਲਤਾਂ ਤੇਰੇ ਪਾਨੋਂ ਪਤਲੇ ਠੋਡੀ ਸੁਰਮੇ ਦਾਣੀ, ਆਸਕ ਮੋੜਿਆ ਨੀ ਸੀਗੀ ਉਮਰ ਦੀ ਨਿਆਣੀ, ਆਸਕ ਮੋੜਿਆ ਨੀ ਸੀਗੀ ਉਮਰ ਦੀ ਨਿਆਣੀ, ਆਸਕ ਮੋੜਿਆ ਨੀ। ਪਾ ਦੇ ਤੂੰ ਮੈਨੂੰ
ਬੇਬੇ, ਤੂੰ ਵੀ ਆਉਣ ਦੇ ਇੱਕ।
ਨੀ ਬਾਪ ਮੇਰੇ ਵਰ ਚੰਗਾ ਸੇੜਿਆ, ਪੁੱਠੇ ਦਵੇ ਨਾਲ ਕਾਲਾ, ਨੀ ਆਮਣ ਸਈਆਂ ਮਾਰਨ ਤਾਨੇ, ਨੀ ਆ ਨੀ ਤੇਰੇ ਘਰ ਵਾਲਾ, ਨੀ ਤਾਨਿਆਂ ਦੀ ਮਾਰੀ ਐ ਤਾਂ ਬਜਾਂਦੀ ਜਿਉਂ ਹਰਨ ਵਿੱਚ ਫਾਲਾ।
ਘਰ ਵਾਲਾ
ਕਿੱਥੇ ਮੇਰੇ ਪੇਚ ਪਿਆ ਉੱਚੇ ਪਜਾਮੇ ਵਾਲਾ, ਨੀ ਕਿੱਥੇ ਮੇਰੇ ਪੇਚ ਪਿਆ ਉੱਚੇ। ਆਇਆ ਕਰੋ ਵੇ ਝੱਟ ਜਾਇਆ ਕਰੋ, ਪੱਤੇ ਤੋੜ ਤੋੜ ਪੀਪੀਆਂ ਵਜਾਇਆ ਕਰੋ।
ਨਹੀਂ ਨਹੀਂ, ਕਹਿ ਆ ਕੇ ਘਰੇ ਸਾਡੇ ਪੰਜੇ ਲੜਾਇਆ ਕਰੋ।
ਸਾਡੇ ਘਰੇ ਕਾਲਾ ਸ਼ਾਲ ਲੈ ਕੇ ਆਇਆ ਕਰੋ, ਸਾਡੇ ਘਰੇ ਕਾਲਾ ਸ਼ਾਲ ਲਾ ਕੇ ਆਇਆ ਕਰੋ। ਆਪਦਾ ਤੁਸੀਂ ਉਮਰ ਵਿਖਾਇਆ ਕਰੋ, ਨੀ ਤੂੰ ਉਮਰ ਵਿਖਾਇਆ ਕਰੋ। ਮੈਨੂੰ ਕਹਿੰਨੀ ਮਧਰੀ ਆ ਤੂੰ ਲੰਮੀ ਆ, ਤੇ ਮੈਂ ਤਾਂ ਤੈਥੋਂ ਢਾਇਆ ਕਰੋ, ਮੈਨੂੰ ਆਣ ਕੇ ਢਾਇਆ ਕਰੋ।
ਐਵੇਂ ਹੀ
ਕਰਾ ਲਈਏ ਮੁਕਾਬਲਾ ਸ਼ੁਰੂ। ਚੱਲ ਬੇਬੇ, ਹੁਣ ਫਿਰ ਆਇਓ।
ਕਿਸੇ ਦੀ ਲੱਤ ਕਿਸੇ ਦੀ ਬਾਂਹ।
ਹੈਂ, ਆਈ ਚੱਲਦਾ ਗਾ।
ਹੋਰ ਆਏਂ ਗੱਡੀ ਚੱਲਦੀ ਆ।
ਬੇਬੇ, ਲਾਸਟ ਰਾਉਂਡ ਆ ਤੇ ਆਪਾਂ ਜਿੱਤਣਾ ਹੀ, ਹਾਰਨਾ ਨਹੀਂਗਾ।
ਬੀਬੀ ਆਪਾਂ ਵੀ ਜਿੱਤਣਾ ਹੀ ਆ।
ਚਲੋ ਜੀ, ਲਓ ਜੀ।
ਨਾ ਲੈ ਜੀ ਭੈਣੇ, ਨਿੱਕੀ ਜੀ।
ਜ਼ੋਰ ਲਾਈ ਬੇਬੇ, ਪੂਰਾ ਜ਼ੋਰ ਲਾਉਣਾ। ਲਓ ਜੀ, ਲਾਸਟ ਰਾਉਂਡ। ਬੀਬੀ, ਬਾਂਹ ਤੇ ਕੂਹਣੀ ਤੇ ਰੱਖ ਥੱਲੇ।
ਬੇਬੇ, ਤੂੰ ਵੀ ਪੂਰੀ ਰੱਖ, ਹਾਂ।
ਇਹ ਲਓ ਜੀ, ਹੁਣ ਹੋਣ ਲੱਗੇ। ਇੱਕ ਮਿੰਟ ਬੀਬੀ, ਰੁਕ ਜਾ ਬੀਬੀ। ਲਓ ਜੀ, ਆਪਣਾ ਫਾਈਨਲ ਰਾਉਂਡ ਆ।
ਫੜ ਕੇ ਇੱਧਰ ਕਰ ਦਿੰਦਾ ਨਾ।
ਤੀਜਾ ਰਾਉਂਡ ਆ, ਕਰਾ ਦਈਏ ਸ਼ੁਰੂ। ਲਓ ਜੀ, 1, 2, 3, ਸਟਾਰਟ। ਏ
ਥੱਲੇ ਰੱਖ ਕੇ।
ਥੱਲੇ ਰੱਖ ਕੇ, ਥੱਲੇ ਰੱਖ ਕੇ, ਥੱਲੇ ਰੱਖ ਕੇ, ਕੂਹਣੀ ਥੱਲੇ, ਤੂੰ ਕੂਹਣੀ ਥੱਲੇ, ਕੂਹਣੀ ਥੱਲੇ ਰੱਖੋ। ਨਹੀਂ, ਕੈਂਸਲ, ਕੈਂਸਲ, ਕੈਂਸਲ। ਇਹ ਕੈਂਸਲ, ਦੁਬਾਰਾ, ਦੁਬਾਰਾ।
Cancel, cancel.
ਬਰਾਬਰ ਹੋ ਗਿਆ।
ਇਹ ਤੁਸੀਂ ਬਾਂਹ ਨਹੀਂ ਚੱਕਣੀ ਗੀ, ਤੁਸੀਂ ਬਾਂਹ ਚੱਕ ਲੈਨੇ ਆ।
ਨਹੀਂ। ਇਹ ਕੈਂਸਲ, ਦੁਬਾਰਾ, ਦੁਬਾਰਾ।
ਦੁਬਾਰਾ।
ਨਹੀਂ, ਮੈਂ ਤਾਂ ਨਾਲ ਸਾਹ ਲੈ।
ਬੇਬੇ ਚੀਟਿੰਗ ਕਰਦੀ ਵੇਖ ਲੋ।
ਬੇਬੇ, ਬਾਂਹ ਨਾ ਚੱਕਿਆ ਕਰ। ਹੁਣ ਆਓ।
ਹਾਂ।
ਲਓ ਜੀ। ਇੱਕ ਮਿੰਟ, ਇੱਧਰ ਰੱਖੋ।
ਹੱਥ ਵੀ ਬਾਂਹ ਚੜ੍ਹ ਕੇ ਲਾਉਂਦੀ ਹੈ, ਮੇਰੀ ਬਾਂਹ
ਲਓ ਜੀ, ਚਲੋ।
ਇਹਦੀ ਬਾਂਹ ਥੱਲੇ ਲੱਗ ਜਾਂਦੀ ਹੈ।
2, 3, ਸਟਾਰਟ। ਏ, ਏ, ਏ।
ਮੇਰੀ ਬਾਂਹ ਤੇ ਆ ਗਈ। ਐਵੇਂ ਬੇਬੇ ਨੂੰ ਬਣਾ।
ਬੇਬੇ ਜਿੱਤ ਗਈ ਭਾਈ।
ਨਹੀਂ, ਬੇਬੇ ਜਿੱਤੀ ਗਈ।
ਲੈ ਬੀਬੀ, ਕਿਵੇਂ ਬੀਬੀ?
ਮੇਰੀ ਬਾਂਹ ਥੱਕ ਗਈ ਆ।
ਬੀਬੀ, ਇੱਕ ਮੌਕਾ ਹੋਰ ਦਿਓ ਮੈਨੂੰ।
ਬੇਬੇ ਜਿੱਤ ਗਈ ਆ।
ਨਹੀਂ ਜਿੱਤੀ।
ਲੈ।
ਮੈਂ ਜਿੱਤੀ ਆ।
ਬੇਬੇ।
ਕੀਤੀ ਇਹਨਾਂ ਨੇ।
ਬੀਬੀ ਮੰਨਦੀ ਨਹੀਂ ਭਾਈ।
ਇਹਨਾਂ ਨੇ ਨਕਲ ਮਾਰੀ ਐ ਤਾਂ
ਨਕਲ ਮਾਰੀ ਹੈ ਕਿ।
ਬੇਬੇ ਚ ਵਾਕਿਆ ਜਾਨ ਬਹੁਤ ਆ। ਲਓ ਜੀ, ਲਾਸਟ ਰਾਉਂਡ ਆ।
ਪੁਰਾਣੀਆਂ ਖੁਰਾਕਾਂ ਖਾਧੀਆਂ।
ਚਲੋ ਲਾਸਟ।
ਹੁਣ ਵਾਲੀਆਂ ਤਾਂ ਕੁਛ ਨਹੀਂ।
ਦੁਬਾਰਾ, ਦੁਬਾਰਾ, ਇੱਕ ਮੌਕਾ ਹੋਰ।
ਲਓ, ਲਾਸਟ ਰਾਉਂਡ। ਬੀਬੀ ਕਹਿੰਦੀ ਤੁਸੀਂ ਰੌਂਦ ਪੀਂਦੇ ਆ, ਅਸੀਂ ਕਿਹਾ ਚਲੋ ਲਾਸਟ ਰਾਉਂਡ। ਬੇਬੇ, ਪੂਰਾ ਜ਼ੋਰ ਲਾ ਦੇਣਾ, ਠੀਕ ਆ?
ਲੈ।
ਬੇਬੇ ਜਿੱਤਣਾ।
ਮੇਰੀ ਉਂਗਲ ਦੁਖਦੀ, ਉਂਗਲ ਨੱਪ ਦਿੰਦੀ ਇਹ।
ਲੈ। ਏ, 1, 2, 3, ਸਟਾਰਟ।
ਸਾਰਾ ਹੱਥ ਤਾਂ ਮੇਰੇ
ਏ, ਬੀਬੀ ਨੇ ਛੁਡਾ ਲਿਆ। ਬੇਬੇ ਸਾਡੀ ਜਿੱਤ ਗਈ। ਬੀਬੀ ਹਾਰ। ਵਿਨਰ।
ਬਾਹਰ ਕਰਾਉਂਦਾ ਹੈ।
ਬੀਬੀ ਹਾਰ ਗਈ ਆ।
ਲੈ ਵੇਖ ਲੈ, ਵੇਖ ਲੈ, ਕੋਈ ਨਹੀਂ, ਤੂੰ ਤਾਂ ਆਪਦੇ ਨੰਬਰ ਹੀ ਬਣਾਉਣਾ।
ਆਹੋ।
ਬਾਕੀ ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਕੌਣ ਜਿੱਤਿਆ। ਬੇਬੇ, ਅੱਜ ਪਤਾ ਲੱਗਾ ਕਿ ਵਾਕਿਆ
ਰਾਜਾ, ਤੂੰ ਦੱਸ, ਦੱਸ, ਸਾਹਮਣੇ ਬੈਠਾ। ਐਡੇ ਆ ਬਾਂਹ ਮੇਰੀ, ਇੱਥੇ ਬਾਂਹ ਆ ਗਈ ਆ।
ਹਾਂ।
ਅੱਜ ਵਾਕਿਆ ਪਤਾ ਲੱਗ ਗਿਆ ਕਿ ਬੇਬੇ 'ਚ ਜਾਨ ਹੈਗੀ ਆ।
ਪੁਰਾਣੀਆਂ ਖੁਰਾਕਾਂ।
ਬੇਬੇ ਨੂੰ ਹੋਰ ਲਿਆ ਕੇ ਘਿਓ ਖਵਾਓ।
ਘਿਓ ਤਾਂ ਵੀ ਛੱਡਿਆ ਹੈ, ਦੁੱਧ ਵੀ ਛੱਡਿਆ ਹੀ ਹੈ।
ਬੇਬੇ ਵਾਧੂ ਪੰਜੀਰੀਆਂ ਖਾਂਦੀ ਆ।
ਖਾਂਦੀ ਆ, ਮੈਨੂੰ ਪਤਾ ਖਾਂਦੀ ਆ।
ਹੈਂ? ਲਓ ਜੀ, ਇਹ ਸਿਰਫ ਆਪਣਾ ਹਾਸਾ ਮਜ਼ਾਕ ਆ, ਇਹ ਸਿਰਫ ਫਨ ਲਈ ਬਣਾਇਆ ਜੇ। ਸੋ ਕਿਸੇ ਨੇ ਇਹ ਚੀਜ਼ ਨੂੰ ਸੀਰੀਅਸ ਨਹੀਂ ਲੈ ਕੇ ਜਾਣਾ, ਕਿਉਂਕਿ ਜਦੋਂ ਵੀ ਦੋਵੇਂ ਜਾਣੇ ਇਕੱਠੇ ਹੁੰਦੇ ਆ, ਬਹੁਤ ਗੱਲਾਂ ਬਾਤਾਂ ਕਰ, ਬਹੁਤ ਚੁਗਲੀਆਂ ਕਰਦੇ ਸਾਰੇ ਪਿੰਡ ਦੀਆਂ ਦੋਵੇਂ ਦੋਵੇਂ।
ਇੱਕ ਫਰਮਾਇਸ਼ ਆ ਸਾਰਿਆਂ ਦੀ, ਇੱਕ ਫਰਮਾਇਸ਼ ਆ।
ਬੇਬੇ ਤੇ।
ਇੱਕ ਮਿੰਟ ਗੱਲ ਸੁਣੋ। ਚੱਲ ਇਹਨਾਂ ਦਾ ਤਾਂ ਹੋ ਗਿਆ, ਹਰਮਨ ਦਾ ਤੇ ਅੰਕਲ ਦਾ ਇੱਕ ਹੋ ਜੇ। ਨਾ ਨਾ, ਇੱਕ ਹੋ ਜੇ, ਇੱਕ ਹੋ ਜੇ, ਇੱਕ ਹੋ ਜੇ, ਇੱਕ ਹੋ ਜੇ, ਚਲੋ। ਨਾ ਨਾ ਨਾ, ਇੱਕ ਹੋ ਜੇ, ਚਲੋ। ਨਾ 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 ਨਾ, ਚਲੋ, ਆ ਜਾਓ, ਆ ਜਾਓ, ਆ ਜਾਓ ਹਰਮਨ, ਚਲੋ, ਚਲੋ, ਚਲੋ।
ਅਸੀਂ ਨਹੀਂ ਲੜਾਉਣਾ।
ਨਾ ਨਾ ਨਾ, ਆਂਟੀ ਜੀ।
ਹੋ ਜੇ, ਹੋ ਜੇ ਇੱਕ। ਨਾ, ਨਾ, ਇੱਕ, ਇੱਕ ਹੋ ਜੇ ਬੇਬੇ।
ਇੱਥੇ ਆਈ ਕਰਦੇ।
ਨਾ, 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 ਇੱਕ ਹੋ ਜੇ ਨਾ ਲਾਸਟ ਤੇ। ਨਾ, ਨਾ, ਲਾਸਟ ਤੇ ਹੋ ਜੇ ਇੱਕ, ਇੱਕ ਚਲੋ। ਨਹੀਂ, ਨਹੀਂ, ਪਿਆਰ ਨਾਲ ਹੀ ਚਲੋ। ਨਹੀਂ, ਹੁਣ ਆਪਦੇ ਵਾਰੀ ਵੇਖੋ ਥੱਲੇ ਨੂੰ। ਚਲੋ, ਚਲੋ।
ਆਹੀ ਨਹੀਂ ਲੜਾਉਣਾ।
ਨਾ, ਨਾ, ਇੱਧਰ ਨੂੰ, ਇੱਧਰ ਨੂੰ ਕਰੋ, ਇੱਧਰ ਨੂੰ ਕਰੋ।
ਇੱਕ ਪਾਸੇ ਹਰਮਨ ਦੇ ਡੈਡੀ ਆ ਤੇ ਇੱਕ ਪਾਸੇ ਹਰਮਨ ਆ ਹੁਣ।
ਮੈਂ ਜ਼ੋਰ ਹੀ ਨਹੀਂ ਲਾਉਣਾ ਯਾਰ।
ਨਹੀਂ, ਨਹੀਂ, ਜ਼ੋਰ ਪੂਰਾ ਲਾਉਣਾ ਹੈ।
ਡੈਡੀ ਜ਼ੋਰ ਲਾਇਓ ਚੰਗਾ, ਇਹ ਨਾ ਕਰਿਓ ਕਿ ਜ਼ੋਰ ਨਹੀਂ ਲਾਉਣਾ। ਚਲੋ 1 2 3 ਤੇ ਕਰੋ।
1, 2, 3।
ਸਟਾਰਟ।
ਜ਼ੋਰ ਤੇ ਲਾਓ, ਤੁਸੀਂ ਤੇ ਜ਼ੋਰ ਹੀ ਨਹੀਂ ਲਾਉਂਦੇ ਪਏ।
ਚਲੋ, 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 ਜ਼ੋਰ ਲਾਓ, ਚਲੋ।
ਡੈਡੀ ਤੇ ਜ਼ੋਰ ਹੀ ਨਹੀਂ ਲਾਉਂਦੇ ਪਏ।
ਚਲੋ, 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 ਜ਼ੋਰ ਲਾਓ, ਚਲੋ, ਚਲੋ, ਜ਼ੋਰ ਲਾਓ।
ਜ਼ੋਰ ਦੋਵਾਂ ਲੱਗੀ ਜਾਂਦਾ।
ਆਹੋ।
ਜ਼ੋਰ ਪੂਰਾ ਲੱਗੀ ਜਾਂਦਾ, ਕੁੰਡੀਆਂ ਦੇ ਸਿੰਗ ਫਸ ਗਏ।
ਡੈਡੀ ਜ਼ੋਰ ਨਹੀਂ ਲਾਉਂਦੇ ਪਏ।
ਚਲੋ, ਚਲੋ, ਅੰਕਲ ਜੀ ਜ਼ੋਰ ਲਾ ਕੇ ਪੂਰਾ।
ਇਹ ਮੂੰਹ ਤੋਂ ਪਤਾ ਲੱਗੀ ਜਾਂਦਾ ਦੋਵਾਂ ਦਾ।
ਚਲੋ, ਚਲੋ, ਚਲੋ। ਚਲੋ, ਚਲੋ, ਅੰਕਲ ਜੀ ਲੈ ਜਾਓ ਖਿੱਚ ਕੇ, ਖਿੱਚ ਕੇ ਲੈ ਚਲੋ, ਜ਼ੋਰ ਲਾ ਕੇ।
ਲਾਓ, ਜ਼ੋਰ ਨਹੀਂ ਲਾਉਂਦੇ।
ਚਲੋ ਅੰਕਲ ਜੀ ਖਿੱਚ ਲਓ।
ਬੁੜੀਆਂ ਦੇ ਲੜਾਉਣ ਵਾਲੇ ਹੀ ਆ।
ਆਹੋ। ਚਲੋ, ਚਲੋ। ਅੰਕਲ ਜੀ ਖਿੱਚ ਲਓ, ਖਿੱਚ ਲਓ ਇਹਨੂੰ, ਖਿੱਚ ਲਓ, ਖਿੱਚ ਲਓ, ਖਿੱਚ ਲਓ, ਖਿੱਚ ਲਓ, ਖਿੱਚ ਲਓ।
ਮੈਂ ਜਾਣ ਕੇ ਨਹੀਂ ਲਾਉਂਦਾ ਪਿਆ। ਬਸ ਕਰੋ।
ਚੱਲ ਡਰਾ ਹੋ ਗਿਆ ਸਹੀ।
ਡਰਾ ਹੋ ਗਿਆ ਮੈਂ।
ਤੇ ਲਓ ਜੀ, ਕਿਵੇਂ ਲੱਗਾ ਤੁਹਾਨੂੰ? ਸਾਰਿਆਂ ਨਾਲੋਂ ਮੁਕਾਬਲਾ ਸੋਹਣਾ ਬੀਬੀ ਦਾ ਤੇ ਬੇਬੇ ਦਾ ਲੱਗਾ ਹੋਣਾ, ਹਨਾ ਬੀਬੀ? ਨਜ਼ਾਰਾ ਆਇਆ?
ਨਜ਼ਾਰਾ।
ਹੱਥ ਮਿਲਾ ਲਓ ਪਹਿਲਾਂ।
ਤੁਹਾਡੇ ਦੋਵਾਂ 'ਚ ਤਗੜਾ ਕੌਣ ਆ?
ਮੈਂ।
ਬੀਬੀ, ਕੌਣ ਤਗੜਾ ਤੁਹਾਡੇ ਦੋਵਾਂ 'ਚ?
ਚੱਲ ਇਹੀ ਤਗੜੀ।
ਹੱਥ ਮਿਲਾ ਲਓ।
ਹੱਥ ਹੈਂਡਸ਼ੇਕ ਕਰੋ, ਐ ਲਓ।
ਇਹ ਐ।
Very good. ਸੋ ਇੱਥੇ ਕਰਦੇ ਆਪਾਂ ਵਲੌਗ ਦੀ ਸਮਾਪਤੀ। ਸੋ ਵਲੌਗ ਕਿੱਦਾਂ ਲੱਗਾ? ਇਹ ਚਲੋ ਹਾਸਾ ਮਜ਼ਾਕ ਹੁੰਦਾ, ਇਹਨਾਂ ਚੀਜ਼ਾਂ ਨੂੰ ਸੀਰੀਅਸ ਨਾ ਲਿਆ ਕਰੋ। ਕਿਉਂ ਬੀਬੀ? ਹਾਸਾ ਮਜ਼ਾਕ ਆਪਣਾ, ਬੀਬੀ ਆਉਂਦਾ ਸੀ, ਵਾਧੂ ਗੱਲਾਂ ਬਾਤਾਂ ਕਰੀਦੀਆਂ।
ਚੱਲ ਇਹ ਆਉਂਦੀ ਰਹਿੰਦੀ ਐ,
ਦੁੱਖ ਸੁੱਖ ਕਰਦੇ ਸੀ ਭਾਈ, ਆਪਦਾ ਗੱਲਾਂ ਬਾਤਾਂ ਕਰਦੇ ਸੀ।
ਹਾਂ।
ਸੋ ਵਲੌਗ ਕਿੱਦਾਂ ਲੱਗਾ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਚੜ੍ਹਦੀ ਕਲਾ ਚ ਰਹੋ ਜੀ, ਜਿਉਂਦੇ ਵੱਸਦੇ ਰਹੋ। ਬਾਏ ਬੀਬੀ, ਬਾਏ ਕਰ ਦਿਓ।
ਇੱਧਰ ਨੂੰ ਕਰਨਾ ਬਾਏ।
ਆਓ ਉਧਰ ਬਾਏ।
ਆਹੋ, ਓਕੇ, ਬਾਏ ਬਾਏ।